ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ।
ਹਾਂਜੀ, ਆਪਾਂ ਫੇਰ ਤੁਹਾਡੇ ਲਈ ਕਢਾਈ ਵਾਲੇ ਸੂਟ ਦੀ ਵੀਡੀਓ ਲੈ ਕੇ ਆ ਗਏ ਹਾਂ। ਇਹ ਕੈਮਰਿਕ ਕਾਟਨ ਦਾ ਸੂਟ ਆਪਾਂ ਤੁਹਾਡੇ ਨਾਲ ਇਹਦੀ ਵੀਡੀਓ ਅਲੱਗ ਤੋਂ ਸ਼ੇਅਰ ਕੀਤੀ ਹੋਈ ਹੈ। ਇਹ ਕੱਪੜੇ ਦੀ, ਇਹਦੇ ਕਲਰ ਕਿਹੜੇ ਨੇ, ਸਾਰੇ ਕੀਤੀ ਹੋਈ ਆ। ਤੇ ਹਾਂਜੀ, ਇਹ ਕਮੀਜ਼ ਦਾ ਵਰਕ ਆ, ਘੇਰਾ ਤੇ ਚਾਕ ਦਾ। ਇਹ ਆਪਾਂ ਆਪਦੇ ਲਈ ਤਿਆਰ ਕੀਤਾ, ਕਿਸੇ ਕਸਟਮਰ ਦਾ ਨਹੀਂ ਹੈਗਾ। ਬਹੁਤ ਕਾਹਲੀ ਦੇ ਵਿੱਚ ਤਿਆਰ ਕੀਤਾ ਸੀ ਇਹ ਸੂਟ। ਆਪਾਂ ਸੋਚਿਆ ਨਹੀਂ ਸੀ ਪਹਿਲਾਂ ਇਹ ਡਿਜ਼ਾਈਨਿੰਗ ਕਰਨੀ ਆ। ਟਾਈਮ ਤੇ ਆਪਾਂ ਨੂੰ ਜੋ ਚੰਗਾ ਲੱਗਿਆ ਆਪਾਂ ਕਰ ਲਿਆ। ਕਲਰ ਕੰਬੀਨੇਸ਼ਨ ਜ਼ਰੂਰ ਦੱਸਿਓ ਜੀ। ਇਹ ਮਸ਼ੀਨੀ ਵਰਕ ਦੇ ਨਾਲ ਆਪਾਂ ਥੋੜ੍ਹਾ ਜਿਹਾ ਜਰੀ ਵਰਕ ਵੀ ਕੀਤਾ ਗਾ। ਇਹਦੀਆਂ ਆਪਾਂ ਮੂਹਰੀਆਂ ਨਹੀਂ ਕੀਤੀਆਂ, ਕੱਲੀਆਂ ਬਾਹਾਂ ਕੀਤੀਆਂ ਨੇ। ਇਹ ਜਰੀ ਵਰਕ ਆ ਜੀ। ਤੇ ਆਪਣੀ ਵੀਡੀਓ ਬਹੁਤ ਲੇਟ ਹੋ ਰਹੀਆਂ ਨੇ ਕਿਉਂਕਿ ਕੰਮ ਦਾ ਰਸ਼ ਜ਼ਿਆਦਾ ਆ, ਵੀਡੀਓ ਨਹੀਂ ਅਪਲੋਡ ਹੋ ਪਾ ਰਹੀਆਂ, ਉਹਦੇ ਲਈ ਮਾਫੀ ਮੰਗਦੇ ਹਾਂ ਜੀ। ਇਹ ਦੇਖੋ ਜੀ ਕਮੀਜ਼ ਦਾ ਡਿਜ਼ਾਈਨ। ਹੁਣ ਤੁਹਾਨੂੰ ਆਪਾਂ ਬਾਹਾਂ ਦਾ ਵੀ ਦਿਖਾਵਾਂਗੇ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਇਹਦੇ ਨਾਲ ਆਪਾਂ ਹੋਰ ਵੀ ਸੂਟ ਦੀ ਵੀਡੀਓ ਐਡ ਕਰ ਦਈਏ ਕੋਈ। ਇਹ ਬਾਹਾਂ ਦੀ ਡਿਜ਼ਾਈਨਿੰਗ ਆ ਜੀ। ਕੋਈ ਵੀ ਤੁਸੀਂ ਗੱਲ ਕਰਨੀ ਆ, ਕੱਪੜੇ ਬਾਰੇ ਪੁੱਛਣਾ ਜਾਂ ਕਢਾਈ ਬਾਰੇ, ਡਿਜ਼ਾਈਨਿੰਗ ਬਾਰੇ ਕੁਝ ਵੀ ਪੁੱਛਣਾ ਗਾ, ਤਾਂ ਤੁਸੀਂ ਜੋ ਆਪਾਂ ਨੰਬਰ ਨਾਲ ਮੈਂ ਐਡ ਕਰਦੇ ਹੁੰਦੇ ਹਾਂ ਉਹਦੇ 'ਤੇ ਕਾਲ ਮੈਸੇਜ ਕਰ ਸਕਦੇ ਹੋਗੇ। ਹਾਂਜੀ, ਇਹ ਡਿਜ਼ਾਈਨਿੰਗ ਆ ਸਾਰੀ ਘੇਰਾ ਤੇ ਚਾਕ ਤੇ ਬਾਹਾਂ ਦੀ। ਤੇ ਆਜੋ ਫਿਰ ਆਪਾਂ ਤੁਹਾਨੂੰ ਇੱਕ ਹੋਰ ਸੂਟ ਅੱਜ ਇਹਦੇ ਨਾਲ ਦਿਖਾਉਂਦੇ ਆ। ਤੇ ਇਕੱਲੇ ਇਕੱਲੇ ਸੂਟ ਦਿਖਾਉਣ ਨੂੰ ਟਾਈਮ ਲੱਗ ਜਾਂਦਾ ਹੈਗਾ, ਆਪਾਂ ਸੋਚਿਆ ਵੀ ਇਕੱਠੇ ਹੀ ਤੁਹਾਨੂੰ ਦਿਖਾ ਦਈਏ।
ਹਾਂਜੀ, ਇਹ ਮੋਰਨੀ ਡਿਜ਼ਾਈਨ ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ। ਇਹ ਆਪਾਂ ਆਪ ਹੀ ਵਰਕ ਕੀਤਾ, ਮਸ਼ੀਨੀ ਕਢਾਈ ਆ। ਲਓ ਜੀ, ਚੈੱਕ ਕਰੋ ਡਿਜ਼ਾਈਨ, ਦੱਸਿਓ ਜੀ ਫਿਰ ਕੰਬੀਨੇਸ਼ਨ ਕਿੱਦਾਂ ਲੱਗਿਆ। ਇਹ ਕੱਪੜਾ ਆਪਾਂ ਨੂੰ ਕਸਟਮਰ ਨੇ ਆਪ ਹੀ ਦਿੱਤਾ ਸੀ ਤੇ ਆਪਾਂ ਉਹਨਾਂ ਦੀ ਡਿਮਾਂਡ ਤੇ ਫਿਰ ਇਦਾਂ ਤਿਆਰ ਕੀਤਾ। ਉਹਨਾਂ ਨੇ ਮੋਰਨੀ ਡਿਜ਼ਾਈਨ ਕਿਹਾ ਸੀਗਾ। ਦੇਖੋ ਜੀ, ਦੋ ਮੋਰਨੀਆਂ ਬੈਠੀਆਂ ਨੇ, ਕੋਲੇ ਤੋਂ ਦਿਖਾਉਂਦੇ ਆ ਤੁਹਾਨੂੰ। ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈਗਾ। ਬਾਕੀ ਇਗਨੋਰ ਕਰਿਓ, ਕਾਟਨ ਦੇ ਕੱਪੜੇ 'ਚ ਤੁਹਾਨੂੰ ਪਤਾ ਹੀ ਆ ਵਲ ਪੈ ਹੀ ਜਾਂਦੇ ਨੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਘੇਰੇ ਤੇ ਚਾਕ। ਦੱਸਿਓ ਜੀ ਫਿਰ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ। ਇਹ ਫਰੰਟ ਪੱਲਾ ਇਹ ਤੇ ਨਾਲ ਉਹਨਾਂ ਨੇ ਬਾਹਾਂ ਤੇ ਕਰਵਾਇਆ, ਆਪਾਂ ਤੁਹਾਨੂੰ ਬਾਹਾਂ ਵੀ ਦਿਖਾਉਨੇ ਆ। ਇਹ ਜੀ ਬਾਹਾਂ ਤੇ ਮੋਰਨੀਆਂ ਬਣਾਈਆਂ ਨੇ।
ਤੁਸੀਂ ਵੀ ਆਪਣੀ ਪਸੰਦ ਨਾਲ ਜਿਵੇਂ ਮਰਜ਼ੀ ਦਾ ਡਿਜ਼ਾਈਨ ਕਰਵਾ ਸਕਦੇ ਹੋ। ਕਈਆਂ ਨੂੰ ਇਦਾਂ ਹੁੰਦਾ ਵੀ ਜਿਵੇਂ ਆਪਾਂ ਫੋਟੋ 'ਚ ਡਿਜ਼ਾਈਨ ਉਹ ਪਸੰਦ ਕਰਦੇ ਨੇ, ਉਹਨਾਂ ਨੂੰ ਇਦਾਂ ਹੋ ਜਾਂਦਾ ਵੀ ਜਿਵੇਂ ਫੋਟੋ ਜਾਂ ਕਿਤੇ ਵੀ ਇਹੀ ਕਲਰ ਪੈਣਗੇ। ਨਹੀਂ ਜੀ, ਜਿਹੜੇ ਵੀ ਤੁਸੀਂ ਕਹੋਗੇ ਉਹੀ ਕਲਰ ਮਿਲ ਪੈ ਜਾਣਗੇ। ਜਿਵੇਂ ਇਹਦੇ ਵਿੱਚ ਔਰੇਂਜ ਆ, ਜੇ ਤੁਸੀਂ ਰੈੱਡ ਜਾਂ ਕੋਈ ਵੀ ਪਵਾਉਣਾ ਉਹੀ ਪੈ ਜੂ। ਯਾਨੀ ਕਿ ਐਗਜ਼ਾਮਪਲ ਦਿੱਤੀ ਆਪਾਂ ਵੀ ਆਪਾਂ ਤੁਸੀਂ ਜਿਹੜਾ ਵੀ ਕਲਰ ਪਵਾਉਣਾ ਤੇ ਪਵਾ ਸਕਦੇ ਹੋ। ਕੋਈ ਤੁਹਾਡੇ ਕੋਲ ਦੁਪੱਟਾ ਉਹਦੇ ਨਾਲ ਮੈਚਿੰਗ ਕਰਵਾਉਣਾ, ਕੋਈ ਤੁਹਾਡੇ ਕੋਲ ਬਾਟਮ ਹੈਗੀ ਹੈ ਤੁਸੀਂ ਉਹਦੇ ਨਾਲ ਕਮੀਜ਼ ਤਿਆਰ ਕਰਾਉਣਾ, ਜਾਂ ਬਾਟਮ ਤਿਆਰ ਕਰਵਾਉਣੀ ਆ ਕਮੀਜ਼ ਨਾਲ, ਉਹਦੇ ਵਿੱਚ ਕਲਰ ਨੇ ਪ੍ਰਿੰਟ ਆ, ਹਨਾ, ਜਿਵੇਂ ਦਾ ਮਰਜ਼ੀ ਕਰਵਾ ਸਕਦੇ ਹੋ ਜੀ ਤੁਸੀਂ। ਲਓ ਦੇਖੋ ਜੀ, ਬਾਕੀ ਸਫਾਈ ਤੁਸੀਂ ਕੰਮ ਦੀ ਦੇਖ ਸਕਦੇ ਹੋਗੇ, ਪੂਰਾ ਵਧੀਆ ਤਿਆਰ ਹੋਇਆ ਸੂਟ। ਇਹ ਸੀ ਅੱਜ ਦਾ ਸੂਟ ਜੀ। ਫੇਰ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਵੀਡੀਓ ਪੂਰੀ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ।